Sir, myself H S Dhanoa, advocate. ਮੈਂ
ਇਹ ਜਿਹੜੇ ਵਿੱਕੀ ਮਿੱਡੂਖੇੜਾ ਵਿੱਚ ਕੇਸ 'ਚ ਅਪਡੇਟ ਆਈ ਹੈ ਸਰ, ਕੀ ਅਪਡੇਟ ਹੈ?
ਸਰ, ਇਸ ਤਰ੍ਹਾਂ ਹੈ, ਇਸ ਕੇਸ ਦੇ ਵਿੱਚ ਟੋਟਲ ਜਿਹੜੇ ਛੇ ਅਕਿਊਜ਼ਡ ਸੀਗੇ ਬਾਈ ਨੇਮ ਅਨਿਲ ਲੱਠ, ਸੱਜਣ ਭੋਲੂ, ਅਜੇ ਲੈਫਟੀ, ਕੌਸ਼ਲ ਚੌਧਰੀ, ਅਮਿਤ ਡਾਗਰ ਤੇ ਭੁਪਿੰਦਰ ਭੁੱਪੀ ਏਲੀਅਸ ਰਾਣਾ। ਇਹ ਜਿਹੜੇ ਛੇ ਅਕਿਊਜ਼ਡ ਸੀ ਜੀ, ਇਹਨਾਂ ਦਾ ਚਲਾਨ ਟੂ ਕੋਰਟ ਹੋਇਆ। ਮੁਲਜ਼ਮ ਵਿੱਚ ਹੋਰ ਵੀ ਨਾਮਜ਼ਦ ਸੀਗੇ, ਜਿਸ ਸੀਗੇ ਗੌਰਵ ਪਟਿਆਲ, ਸ਼ਗਨਪ੍ਰੀਤ, ਰਵਿੰਦਰ ਚੌਹਾਨ, ਇੱਕ ਸੋਮਵੀਰ ਨਾਮ ਦਾ ਨ- ਅਹ ਜਿਹੜਾ ਨਾਮ ਹੈ ਤੇ ਇਸ ਤਰ੍ਹਾਂ ਇੱਕ ਧਰਮਿੰਦਰ ਸਿੰਘ ਗੁਗਨੀ। ਨਾਮਜ਼ਦ ਇਹ ਟੋਟਲ ਹੋਏ ਸੀ, ਪਰ ਛੇ ਬੰਦੇ ਕੋਰਟ ਦੇ ਵਿੱਚ ਚਲਾਨ ਲਈ ਸਾਹਮਣੇ ਆਏ ਜੀ। ਇਸ ਚੋਂ ਮਾਨਯੋਗ ਅਦਾਲਤ ਨੇ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਬਲਜਿੰਦਰ ਸਿੰਘ ਸਰਾਂ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਕੋਰਟ ਨੇ ਤਿੰਨ ਦੋਸ਼ੀਆਂ ਨੂੰ ਅ, ਸਜ਼ਾ ਕੀਤੀ ਹੈ ਤੇ ਦੋਸ਼ੀ ਠਹਿਰਾਇਆ ਤੇ ਤਿੰਨ ਨੂੰ ਬਰੀ ਕੀਤਾ। ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਉਹਨਾਂ ਦਾ ਨਾਮ ਹੈ ਅਨਿਲ ਲੱਠ, ਸੱਜਣ ਭੋਲੂ ਅਤੇ ਅਜੇ ਕੁਮਾਰ ਲੈਫਟੀ। ਇਹ ਤਿੰਨੋਂ ਉਹ ਬੰਦੇ ਸੀ ਜੀ ਜਿਹੜੇ ਉਸ ਟਾਈਮ ਵਿੱਕੀ ਮਿੱਡੂਖੇੜਾ ਨੂੰ ਸੱਤ ਅੱਠ ਇੱਕੀ ਨੂੰ ਗੋਲੀਆਂ ਮਾਰਨ ਵਾਲੇ ਵਿਅਕਤੀ ਸੀਗੇ। ਇਹ ਉਸ ਟਾਈਮ ਉੱਥੇ ਵਾਰਦਾਤ ਵਿੱਚ ਹਾਜ਼ਰ ਸੀ ਤੇ ਸ਼ਾਮਲ ਸੀ।
ਤੇ ਇਹ ਕੀ ਇੱਕ ਫੈਮਿਲੀ ਦੀ ਜਿਹੜੀ ਕੀ ਹੈ, ਕੀ ਸਜ਼ਾ ਦੀ ਮੰਗ ਕਰਦੇ ਕਿ ਜਿਹਦੇ ਨਾਲ ਉਹਦਾ ਮਨ ਸੈਟੀਸਫਾਈਡ ਹੋ ਸਕੇ?
ਇਹ ਜੀ ਸਤਾਈ ਜਨਵਰੀ ਨੂੰ ਕੁਐਂਟਮ ਆਫ ਸੈਂਟੈਂਸ, ਯਾਨੀ ਕਿ ਕਿੰਨੀ ਸਜ਼ਾ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਫਿਕਸ ਹੈ ਜੀ। ਉਹਦੇ ਵਾਸਤੇ ਮੈਂ, ਮੇਰੀ ਲੀਗਲ ਟੀਮ, ਅਸੀਂ ਤਿਆਰੀ ਕਰ ਰਹੇ ਹਾਂ ਜੀ ਕਿ ਮੈਕਸਿਮਮ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਇਹ ਦਿਨ ਦਿਹਾੜੇ ਉਸ ਨੂੰ ਮਾਰਿਆ ਗਿਆ ਤੇ ਉਹਨਾਂ ਸ਼ੂਟਰ ਨਾਲ ਇਹਦੀ ਕੋਈ ਐਨਮਿਟੀ ਨਹੀਂ ਸੀਗੀ। ਔਰ ਇਸ ਤੋਂ ਦੱਸਣਾ ਚਾਹੁੰਦਾ ਮੈਂ, ਗਿਆਰਾਂ ਤੋਂ ਤੇਰਾਂ ਗੋਲੀਆਂ ਉਹਦੀ ਬਾਡੀ 'ਚ ਉਹਨਾਂ ਨੇ ਉਹਦੇ ਲੱਗੀਆਂ ਜੀ, ਸ਼ਾਟ ਕੀਤੇ ਨੇ ਤੇ ਉਹ ਆਪਣੀ ਜਾਨ ਨੂੰ ਬਚਾਉਣ ਲਈ ਕਰੀਬ ਕਰੀਬ ਚਾਰ ਸੌ ਤੋਂ ਪੰਜ ਸੌ ਮੀਟਰ ਭੱਜਿਆ। ਦੋ ਗ੍ਰਿਲਸ ਉਹਨੇ ਟੱਪੀਆਂ, ਗ੍ਰਿਲ ਚੜ੍ਹਨ ਲੱਗੇ ਦੀ ਵੀ ਗੋਲੀ ਮਾਰੀ, ਫਿਰ ਡਿੱਗਿਆ ਹੋਇਆ ਸੀ, ਡਿੱਗੇ ਹੋਏ ਤੇ ਚਾਰ ਪੰਜ ਗੋਲੀਆਂ ਮਾਰੀਆਂ ਜੀ, ਜ਼ਮੀਨ ਤੇ ਡਿੱਗੇ ਹੋਏ ਤੇ।
ਤੁਹਾਨੂੰ ਕੀ ਲੱਗਦਾ ਕਿ ਕੋਰਟ ਵੱਲੋਂ ਕਿੰਨੀ ਕੁ ਸਜ਼ਾ ਹੋ ਸਕਦੀ ਹੈ?
ਦੇਖੋ ਜੀ, ਅਸੀਂ ਤਾਂ ਵੱਧ ਤੋਂ ਵੱਧ ਸਜ਼ਾ ਦੀ ਇਸ 'ਚ ਜਿਹੜੀ ਹੈ, ਸਖਤ ਤੋਂ ਸਖਤ ਸਜ਼ਾ ਦੀ ਕੋਰਟ ਅੱਗੇ ਆਪਣੀ ਜਿਹੜੀ ਹੈ ਆਰਗੂਮੈਂਟਸ ਰੱਖਾਂਗੇ, ਪਲੀ ਰੱਖਾਂਗੇ। ਬਾਕੀ ਆਨਰੇਬਲ ਕੋਰਟ ਦਾ ਸਾਰੇ ਫੈਕਟਸ ਦੇਖ ਕੇ ਜੀ ਉਹ ਫੈਸਲਾ ਹੋਏਗਾ, ਉਹਨਾਂ ਦਾ ਕੰਡਕਟ ਦੇਖ ਕੇ ਫੈਸਲਾ ਹੋਏਗਾ।